ਫੋਟੋ।
ਪ੍ਰਧਾਨ ਜੀ, ਧੂਰੀ ਪਿੰਡ ਦੇ ਵਿੱਚ ਹਰ ਸਾਲ ਟੂਰਨਾਮੈਂਟ ਹੁੰਦਾ, ਇਸ ਵਾਰ ਵੀ ਕਰਵਾਇਆ ਜਾ ਰਿਹਾ, ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਮੈਂ ਇਹੀ ਦੇਣਾ ਚਾਹੂੰਗਾ ਵੀ ਸਾਰਿਆਂ ਨਵੇਂ ਬੱਚੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਸਭ ਨੂੰ ਇਹਦੇ ਨਾਲ ਜੋੜਨਾ ਚਾਹੀਦਾ ਔਰ ਮੈਂ ਕੋਸ਼ਿਸ਼ ਕਰਦਾ, ਇਸ ਕਲੱਬ ਨਾਲ ਤਾਂ ਮੇਰਾ ਕਾਫੀ ਪੁਰਾਣੀ ਸਾਂਝ ਹੈ ਔਰ ਅੱਜ ਫਿਰ ਇਹ ਪੋਸਟਰ ਰਿਲੀਜ਼ ਕਰ ਰਹੇ ਸੀ। ਇਹਦੇ 'ਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਵੀ ਇਸ ਖੇਡਾਂ ਨਾਲ ਜੁੜਨਾ ਚਾਹੀਦਾ ਔਰ ਇਹ ਵੱਧ ਚੜ੍ਹ ਕੇ ਖੇਡਾਂ ਕਰਾਉਣੀਆਂ ਚਾਹੀਦੀਆਂ ਨੇ, ਜਿਵੇਂ ਸਾਡੇ ਧੂਰੀ ਪਿੰਡ ਦੇ ਨੀਟੂ, ਇਹਨਾਂ ਦੇ ਸਾਰੇ ਦੋਸਤ ਮਿੱਤਰ ਕਰਾਉਂਦੇ ਨੇ। ਇਹਨੂੰ ਚੜ੍ਹਦੀ ਕਲਾ 'ਚ ਰਹਿਣ, ਮੇਰੀ ਤਾਂ ਇਹੀ ਦੁਆ।
ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਡੁੱਬਦੇ ਜਾਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਨਸ਼ਾ ਦੇ ਲਈ ਮੈਂ ਇਹੀ ਕਹਿਣਾ ਚਾਹੂੰਗਾ, ਨਸ਼ਾ ਵੈਸੇ ਤਾਂ ਮੈਨੂੰ ਨਹੀਂ ਲੱਗਦਾ ਵੀ ਇੰਨਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਇੰਨੇ ਨਸ਼ੇ ਨਹੀਂ ਹੈ। ਆਹ ਦੇਖੋ ਕਿੰਨੇ ਨੌਜਵਾਨ ਇੱਥੇ ਜੁੜੇ ਹੋਏ ਨੇ। ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਵੀ ਇਹ ਨਸ਼ਾ ਨਾਲ ਜੁੜੇ ਹੋਏ ਨੇ। ਨਸ਼ਾ ਹੈ ਜ਼ਰੂਰ, ਪਰ ਮੈਂ ਇਹ ਗੱਲ ਤੋਂ ਮੁੱਕਰ ਨਹੀਂ ਰਿਹਾ, ਪਰ ਨਸ਼ਾ ਇਹਨਾਂ ਨਾਲ ਜੁੜ ਕੇ ਨਸ਼ਾ ਬਹੁਤ ਲੋਕ ਸਾਡੇ ਜਵਾਕ ਨਵੇਂ ਜਿਹੜੇ ਛੱਡ ਰਹੇ ਨੇ ਔਰ ਇਸ ਵੱਲ ਇਹਨਾਂ ਦਾ ਰੁਝਾਨ ਵਧਿਆ ਹੋਇਆ। ਮੈਂ ਇਹੀ ਕਹੂੰਗਾ ਸਭ ਨੂੰ ਛੱਡਣੇ ਚਾਹੀਦੇ ਨੇ, ਜੇ ਕੋਈ ਕਰਦਾ ਵੀ ਹੈ ਤਾਂ ਖੇਡਾਂ ਨਾਲ ਜੁੜਨਾ ਚਾਹੀਦਾ।
ਤੁਸੀਂ ਨੌਜਵਾਨਾਂ ਦਾ ਹਮੇਸ਼ਾ ਸਾਥ ਦਿੰਦੇ ਰਹਿੰਦੇ ਹੋ, ਪਲੇਅਰਾਂ ਨਾਲ ਵੀ, ਅੱਗੇ ਵੀ ਇੱਦਾਂ ਹੀ ਸਾਥ ਦਿੰਦੇ ਰਹੋਗੇ ਜੀ?
ਮੈਂ ਬਿਲਕੁਲ ਇਸ ਤਰ੍ਹਾਂ ਹੀ ਦਿੰਦਾ ਰਹੂੰਗਾ। ਤੁਸੀਂ ਮੇਰੇ ਦਫ਼ਤਰ 'ਤੇ ਦੇਖੋਗੇ ਕਿੰਨੀਆਂ ਸੀਲਾਂ ਪਈਆਂ ਨੇ ਔਰ ਮੈਂ ਅੱਜ ਦਾ ਨਹੀਂ, ਬਹੁਤ ਬਚਪਨ ਤੋਂ ਹੀ ਮੈਨੂੰ ਇਹ ਸ਼ੌਂਕ ਰਿਹਾ ਕਬੱਡੀ ਦਾ, ਖਾਸ ਕਰਕੇ ਰਿਹਾ। ਛੋਟਾ ਹੁੰਦਾ ਮੈਂ ਖੇਡਦਾ ਵੀ ਰਿਹਾ, ਮਤਲਬ ਮੈਂ ਜੁੜਿਆ ਹੋਇਆ ਔਰ ਜੁੜਿਆ ਹੀ ਰਹੂੰਗਾ ਹਮੇਸ਼ਾ। ਧੰਨਵਾਦ, thank you.
ਅੱਜ ਪੋਸਟਰ ਰਿਲੀਜ਼ ਕੀਤਾ ਗਿਆ, ਤੁਸੀਂ ਪ੍ਰਧਾਨ ਜੀ ਵੀ ਹੋ ਤੇ ਕੀ ਕਹੋਗੇ ਇਸ ਮੌਕੇ 'ਤੇ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਸਰਦਾਰ ਸਤਿੰਦਰ ਸਿੰਘ ਚੱਠਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਕਬੱਡੀ ਕੱਪ ਦਾ ਇਸ ਵਾਰ ਪੰਜਵਾਂ ਸਾਲ ਹੈ। ਹਰ ਸਾਲ ਇਹ ਸਾਨੂੰ ਪਹਿਲਾ ਇਨਾਮ 71,000 ਰੁਪਈਆ ਹਰ ਸਾਲ ਦਿੰਦੇ ਨੇ। ਜਦੋਂ ਵੀ ਅਸੀਂ ਇਹਨਾਂ ਕੋਲ ਆਉਂਦੇ ਹਾਂ, ਅਸੀਂ ਪੁੱਛਦੇ ਹਾਂ, ਅੰਕਲ ਜੀ ਦੱਸੋ ਕਿਵੇਂ ਕਰੀਏ? ਇਹਨਾਂ ਨੇ ਸਾਨੂੰ ਕਦੇ ਮੁੜ ਪਲਟਾ ਕੇ ਨਹੀਂ ਪੁੱਛਿਆ, ਆਪ ਹੀ ਕਹਿ ਦਿੰਦੇ ਨੇ ਵੀ ਮੇਰੇ ਵੱਲੋਂ ਪਹਿਲਾਂ ਕਰ ਦਿਓ। ਅਤੇ ਇਸ ਵਾਰ ਵੀ ਸਤਿੰਦਰ ਸਿੰਘ ਚੱਠਾ ਜੀ ਵੱਲੋਂ ਜਿਹੜਾ ਪਹਿਲਾ ਇਨਾਮ ਹੈ ਉਹ ਸਾਡੇ ਕੱਪ ਨੂੰ ਦਿੱਤਾ ਜਾ ਰਿਹਾ ਅਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਇਕੱਲਾ ਸਾਡੇ ਹੀ ਨਹੀਂ, ਧੂਰੀ ਹਲਕੇ ਦੀਆਂ ਜਿੰਨੀਆਂ ਵੀ ਕਲੱਬਾਂ ਨੇ, ਕਿਤੇ ਪਹਿਲਾ ਕਿਤੇ ਦੂਜਾ, ਕਦੇ ਇਹਨਾਂ ਨੇ ਕੋਈ ਵੀ ਖਾਲੀ ਹੱਥ ਮੋੜਿਆ ਨਹੀਂ। ਇਹਨਾਂ ਦਾ ਖੇਡਾਂ ਪ੍ਰਤੀ ਲਗਾਅ ਸਾਨੂੰ ਵੀ ਹੌਸਲਾ ਦਿੰਦਾ ਹੈ ਕਿ ਅਸੀਂ ਹਰ ਸਾਲ ਇਸ ਤੋਂ ਵੀ ਬੈਸਟ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੱਠਾ ਜੀ ਦਾ, ਜਿਨ੍ਹਾਂ ਨੇ ਸਾਨੂੰ ਹਰ ਸਾਲ ਮਾਣ ਤਾਣ ਬਖਸ਼ਿਆ।
ਦੱਸ ਦੀ।
ਕੋਈ ਹੋਰ ਵੀ ਬੋਲੂਗਾ ਜੀ?
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਅਸੀਂ ਚੱਠਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਡੇ ਕਲੱਬ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਅਤੇ ਹਰੇਕ ਸਾਲ ਬਹੁਤ ਸਾਥ ਦਿੰਦੇ ਨੇ ਸਾਡਾ।
ਤੁਸੀਂ ਵੀ ਇੱਕ ਵਧੀਆ ਪਲੇਅਰ ਹੋ ਤੇ ਨੌਜਵਾਨਾਂ ਦੇ ਨਾਲ ਜਾਂ ਪਲੇਅਰ ਨਾਲ ਚੱਠਾ ਜੀ ਬਹੁਤ ਸਾਥ ਦੇ ਰਹੇ ਨੇ, ਤੇ ਕੀ ਕਹੋਗੇ ਇਸ ਮੌਕੇ ਤੇ?
ਅਸੀਂ ਵੀ ਇਸ ਸਾਲ ਕਲੱਬ 'ਚ ਮਤਲਬ ਬਹੁਤ ਨਵੇਂ ਮੁੰਡੇ ਜੋੜੇ ਨੇ ਅਤੇ ਅਸੀਂ ਬਸ ਜੀ।
ਇੱਕ ਇਸ ਵਾਰ ਸਾਡੀਆਂ ਜਿਹੜੀਆਂ ਖੇਡਾਂ ਦਾ ਮਾਂ ਖੇਡ ਕਬੱਡੀ ਆਪਣੇ ਪਿੰਡਾਂ ਦੀ ਖੇਡ ਹੈ, ਇਸ ਲਈ ਸਾਡੇ ਕਲੱਬ ਦਾ ਇਸ ਵਾਰ ਜਿਹੜਾ ਮਕਸਦ ਆ ਉਹ ਇਹ ਹੈ ਕਿ ਅਸੀਂ ਨਵੇਂ ਪਲੇਅਰਾਂ ਨੂੰ ਮੌਕਾ ਦੇਣਾ, ਜਿਸ ਦੇ ਤਹਿਤ ਅਸੀਂ 52 ਕਿਲੋ ਅਤੇ 72 ਕਿਲੋ, ਜਿਵੇਂ ਕਿ ਆਪਾਂ ਅਕਸਰ ਦੇਖਦੇ ਹਾਂ ਕਿ ਕਬੱਡੀ ਕੱਪ ਤਾਂ ਹੋ ਰਹੇ ਨੇ ਪਰ ਵਜਨੀ ਕਬੱਡੀ ਹੈ ਜਿਹੜੀ ਉਹ ਕੋਈ ਨਹੀਂ ਕਰਵਾ ਰਿਹਾ। ਅਸੀਂ ਐਤਕੀ ਨਵੇਂ ਪਲੇਅਰਾਂ ਨੂੰ ਵੱਡੇ ਪਲੇਅਰ ਬਣਾਉਣ ਲਈ, ਉਹਨਾਂ ਨੂੰ ਮੌਕਾ ਦੇਣ ਲਈ 52 ਅਤੇ 72 ਕਿਲੋ ਵੀ ਰੱਖੀ ਹੈ ਅਤੇ ਇੱਕ ਪਿੰਡ ਓਪਨ ਦੇ ਵਿੱਚ ਜਿਹੜੇ ਤਿੰਨ ਪਲੇਅਰ ਬਾਹਰੋਂ ਨੇ, ਅਸੀਂ ਧੂਰੀ ਹਲਕੇ ਦੀਆਂ ਜਿੰਨੀਆਂ ਟੀਮਾਂ ਬਣਨਗੀਆਂ ਉਹਨਾਂ ਨੂੰ ਬਣਦਾ ਕਿਰਾਇਆ ਦੇਵਾਂਗੇ ਅਤੇ ਵਧੀਆ ਟਾਈਮ ਦੇ ਕੇ ਲਾਈਟਾਂ ਤੋਂ ਪਹਿਲਾਂ ਫਾਈਨਲ ਕਰਾਵਾਂਗੇ, ਕਿਉਂਕਿ ਜੋ ਟਰੈਂਡ ਹਨੇਰਿਆਂ 'ਚ ਫਾਈਨਲ ਮੈਚ ਦੇ 11 11 ਵਜਾਉਣ ਦਾ ਚੱਲਿਆ ਹੋਇਆ, ਜਿਸ ਨਾਲ ਆਪਣਾ ਜਿਹੜਾ ਡਿਸਿਪਲਿਨ ਹੈ ਉਹ ਨਹੀਂ ਖੇਡ ਦਾ ਬਣ ਰਿਹਾ, ਉਹ 'ਤੇ ਅਸੀਂ ਕੰਮ ਕਰਨਾ। ਅਸੀਂ 7 ਵਜੇ ਤੋਂ ਪਹਿਲਾਂ, ਲਾਈਟਾਂ ਤੋਂ ਪਹਿਲਾਂ ਫਾਈਨਲ ਮੈਚ ਕਰਵਾਉਣਾ ਅਤੇ ਨਵੇਂ ਪਲੇਅਰ ਨੇ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਸੰਦੇਸ਼ ਦੇ ਰਿਹਾ ਕਿ ਜਿੰਨੇ ਨਵੇਂ ਪਲੇਅਰ ਖੇਡਣ ਆਉਣਗੇ ਅਸੀਂ ਉਹਨਾਂ ਨੂੰ ਵਧੀਆ ਟਾਈਮ ਦੇ ਕੇ ਅਤੇ ਉਹਨਾਂ ਦਾ ਬਣਦਾ ਕਿਰਾਇਆ ਦੇ ਕੇ ਉਹਨਾਂ ਨੂੰ ਖਿਡਾਵਾਂਗੇ।